ਮੇਰਾ ਨਾਮ ਰਕੇਸ਼ ਹੈ ਜੀ, ਕਮਲ Auto deals ਤੋਂ।
ਜੀ, ਦੀਵਾਲੀ ਆ ਗਈ, ਕੀ ਕਹਿਣਾ ਦੀਵਾਲੀ ਮੌਕੇ?
ਦੀਵਾਲੀ ਮੌਕੇ ਸਾਰੇ ਪਰਿਵਾਰਾਂ ਨੂੰ ਬਹੁਤ ਬਹੁਤ ਵਧਾਈਆਂ ਦੀਵਾਲੀ ਦੀਆਂ ਅਤੇ ਸ਼ੁਭ ਕਾਮਨਾਵਾਂ ਕਮਲ Auto deals ਵੱਲੋਂ। ਕਮਲ Auto deals ਵੱਲੋਂ ਅਸੀਂ ਦੀਵਾਲੀ 'ਤੇ ਕਈ ਆਫਰ ਵੀ ਲਾਏ ਹੋਏ ਨੇ, ਜਿਵੇਂ ਕਿ 31 ਅਕਤੂਬਰ ਤੱਕ ਜਿੰਨੀਆਂ ਕਾਰਾਂ ਸਾਡੇ ਕੋਲੋਂ ਸੇਲ ਹੋਣਗੀਆਂ, ਸਾਰੀਆਂ ਦੇ ਟੈਂਕ ਫੁੱਲ ਮਿਲਣਗੇ, ਚਾਹੇ ਉਹ ਕੋਈ ਪੈਟਰੋਲ ਕਾਰ ਆ, ਚਾਹੇ ਉਹ ਕੋਈ ਡੀਜ਼ਲ ਕਾਰ ਆ।
ਤੇ ਲੋਕਾਂ ਨੂੰ ਕੀ ਮੈਸੇਜ ਹੈ?
ਲੋਕਾਂ ਲਈ ਇਹੀ ਮੈਸੇਜ ਆ ਕਿ ਖੂਬ ਜ਼ੋਰਾਂ ਸ਼ੋਰਾਂ ਨਾਲ ਦੀਵਾਲੀ ਮਨਾਈ ਜਾਵੇ, ਪਟਾਕੇ ਪਟੂਕੇ ਜਿੰਨੇ ਚਲਾ ਸਕਦੇ ਹੋ ਚਲਾਓ, ਕੋਈ ਚੱਕਰ ਨਹੀਂ।
ਪਰ ਇੱਕ ਪਾਸੇ ਕਿਹਾ ਗਿਆ ਕਿ ਪਟਾਕੇ ਨਹੀਂ ਚਲਾਣੇ, ਗ੍ਰੀਨ ਪਟਾਕੇ ਚਲਾਣੇ, ਉਹਦੇ ਬਾਰੇ?
ਆਪਾਂ ਉਹ ਗੱਲਾਂ 'ਚ ਨਹੀਂ ਆਉਣਾ ਹੈਗਾ।
ਆਪਣਾ ਮਨ।
ਹਾਂਜੀ ਹਾਂਜੀ।
ਜੀ, ਕੀ ਕਹਿਣਾ ਚਾਹੋਗੇ ਦੀਵਾਲੀ ਮੌਕੇ ਪਟਾਕਿਆਂ, ਕਿਹਾ ਗਿਆ ਕਿ ਗ੍ਰੀਨ ਪਟਾਕੇ ਚਲਾਏ ਜੀ?
ਦੇਖੋ ਭਾਜੀ, ਜਿਹੜੇ ਮਤਲਬ ਕਿ ਆਪਣੇ ਮਨ ਦੀ ਕਰਨੀ ਚਾਹੀਦੀ ਹੈ ਸਭ ਨੂੰ। ਗਰੀਨ ਚਲਾਉਣੇ ਤਾਂ ਗਰੀਨ ਚਲਾਓ, ਦੂਸਰੇ ਚਲਾਉਣੇ ਆ ਤਾਂ ਦੂਸਰੇ ਚਲਾਓ, ਠੀਕ ਆ। ਬਾਕੀ ਸਰਕਾਰਾਂ ਦੀ ਗੱਲ ਵੀ ਮੰਨ ਲੈਣੀ ਚਾਹੀਦੀ ਆ, ਉਹ ਵੀ ਆਪਣੇ ਫਾਇਦੇ ਦੀਆਂ ਹੀ ਹੁੰਦੀਆਂ ਵੀ ਪੋਲਿਊਸ਼ਨ ਨਾ ਹੋਵੇ। ਪਰ ਦੀਵਾਲੀ ਮੌਕੇ ਦਾ ਇੱਕ ਦਿਨ ਹੁੰਦਾ, ਥੋੜ੍ਹੇ ਬਹੁਤ ਚਲਾ ਲੈਣ ਵਿੱਚੋਂ ਤਾਂ ਵੀ ਕੋਈ ਗੱਲ ਨਹੀਂ।
ਕਿਹੜੀਆਂ ਖਾਸ ਗੱਡੀਆਂ ਲੈ ਕੇ ਆਏ ਹੋ?
ਗੱਡੀਆਂ ਆਪਣੇ ਕੋਲ ਸਾਰੇ ਤਰ੍ਹਾਂ ਦੀਆਂ ਨੇ। ਲਗਜ਼ਰੀ ਸੈਗਮੈਂਟ ਦੇ ਵਿੱਚ ਆਡੀ, ਮਰਸੀਡੀਜ਼ ਆ, ਇੱਧਰ ਤੁਹਾਡੇ ਪਿੱਛੇ ਜਿਵੇਂ ਅਲਕਾਜ਼ਾਰ ਖੜ੍ਹੀ ਆ ਅਤੇ ਹੋਂਡਾ ਅਮੇਜ਼ ਹੋ ਗਈ, ਸਵਿਫਟ ਡਿਜ਼ਾਇਰ, ਕਰੋਲਾ ਅਲਟਿਸ, ਕਾਫੀ ਕਾਰਾਂ ਨੇ, ਵਰਨਾ ਵਰਨਾ ਸਾਰੀਆਂ ਹੈਗੀਆਂ ਇੱਧਰ, ਫੋਰਚੂਨਰ ਵਗੈਰਾ ਵੀ ਖੜ੍ਹੀਆਂ ਆਪਣੇ ਕੋਲ ਕਾਰਾਂ ਸਾਰੀਆਂ।
ਠੀਕ।
ਕਿਹੜੀ ਜਗ੍ਹਾ ਦੁਕਾਨ ਹੈਗੀ ਤੁਹਾਡੀ?
ਆਪਣੀ ਗਿੱਲ ਰੋਡ 'ਤੇ ਆ ਜੀ, GNE college ਦੇ ਕੋਲੇ, ਨਨਕਾਣਾ ਸਾਹਿਬ ਸਕੂਲ ਦੇ ਸਾਹਮਣੇ, ਮੇਨ ਹਾਈਵੇ ਆਪਣਾ ਮਲੇਰਕੋਟਲਾ ਵਾਲਾ, ਉਹ ਨਹਿਰ ਤੋਂ ਅੱਗੇ ਆ ਕੇ, ਨਹਿਰ ਤੋਂ ਤਕਰੀਬਨ 1 ਕਿਲੋਮੀਟਰ ਅੱਗੇ ਗਿੱਲਾਂ ਪਿੰਡ ਦੇ ਨਾਲ ਹੀ ਪੈ ਜਾਂਦਾ।
ਨਾਮ ਹੈ ਜੀ?
ਮੇਰਾ ਨਾਮ ਰਕੇਸ਼ ਹੈ ਜੀ, ਕਮਲ Auto deals ਤੋਂ।
ਜੀ, ਦੀਵਾਲੀ ਆ ਗਈ, ਕੀ ਕਹਿਣਾ ਦੀਵਾਲੀ ਮੌਕੇ?
ਦੀਵਾਲੀ ਮੌਕੇ ਸਾਰੇ ਪਰਿਵਾਰਾਂ ਨੂੰ ਬਹੁਤ ਬਹੁਤ ਵਧਾਈਆਂ ਦੀਵਾਲੀ ਦੀਆਂ ਅਤੇ ਸ਼ੁਭ ਕਾਮਨਾਵਾਂ ਕਮਲ Auto deals ਵੱਲੋਂ। ਕਮਲ Auto deals ਵੱਲੋਂ ਅਸੀਂ ਦੀਵਾਲੀ 'ਤੇ ਕਈ ਆਫਰ ਵੀ ਲਾਏ ਹੋਏ ਨੇ, ਜਿਵੇਂ ਕਿ 31 ਅਕਤੂਬਰ ਤੱਕ ਜਿੰਨੀਆਂ ਕਾਰਾਂ ਸਾਡੇ ਕੋਲੋਂ ਸੇਲ ਹੋਣਗੀਆਂ, ਸਾਰੀਆਂ ਦੇ ਟੈਂਕ ਫੁੱਲ ਮਿਲਣਗੇ, ਚਾਹੇ ਉਹ ਕੋਈ ਪੈਟਰੋਲ ਕਾਰ ਆ, ਚਾਹੇ ਉਹ ਕੋਈ ਡੀਜ਼ਲ ਕਾਰ ਆ।
ਤੇ ਲੋਕਾਂ ਨੂੰ ਕੀ ਮੈਸੇਜ ਹੈ?
ਲੋਕਾਂ ਲਈ ਇਹੀ ਮੈਸੇਜ ਆ ਕਿ ਖੂਬ ਜ਼ੋਰਾਂ ਸ਼ੋਰਾਂ ਨਾਲ ਦੀਵਾਲੀ ਮਨਾਈ ਜਾਵੇ, ਪਟਾਕੇ ਪਟੂਕੇ ਜਿੰਨੇ ਚਲਾ ਸਕਦੇ ਹੋ ਚਲਾਓ, ਕੋਈ ਚੱਕਰ ਨਹੀਂ।
ਪਰ ਇੱਕ ਪਾਸੇ ਕਿਹਾ ਗਿਆ ਕਿ ਪਟਾਕੇ ਨਹੀਂ ਚਲਾਣੇ, ਗ੍ਰੀਨ ਪਟਾਕੇ ਚਲਾਣੇ, ਉਹਦੇ ਬਾਰੇ?
ਆਪਾਂ ਉਹ ਗੱਲਾਂ 'ਚ ਨਹੀਂ ਆਉਣਾ ਹੈਗਾ।
ਆਪਣਾ ਮਨ।
ਹਾਂਜੀ ਹਾਂਜੀ।
ਜੀ, ਕੀ ਕਹਿਣਾ ਚਾਹੋਗੇ ਦੀਵਾਲੀ ਮੌਕੇ ਪਟਾਕਿਆਂ, ਕਿਹਾ ਗਿਆ ਕਿ ਗ੍ਰੀਨ ਪਟਾਕੇ ਚਲਾਏ ਜੀ?
ਦੇਖੋ ਭਾਜੀ, ਜਿਹੜੇ ਮਤਲਬ ਕਿ ਆਪਣੇ ਮਨ ਦੀ ਕਰਨੀ ਚਾਹੀਦੀ ਹੈ ਸਭ ਨੂੰ। ਗਰੀਨ ਚਲਾਉਣੇ ਤਾਂ ਗਰੀਨ ਚਲਾਓ, ਦੂਸਰੇ ਚਲਾਉਣੇ ਆ ਤਾਂ ਦੂਸਰੇ ਚਲਾਓ, ਠੀਕ ਆ। ਬਾਕੀ ਸਰਕਾਰਾਂ ਦੀ ਗੱਲ ਵੀ ਮੰਨ ਲੈਣੀ ਚਾਹੀਦੀ ਆ, ਉਹ ਵੀ ਆਪਣੇ ਫਾਇਦੇ ਦੀਆਂ ਹੀ ਹੁੰਦੀਆਂ ਵੀ ਪੋਲਿਊਸ਼ਨ ਨਾ ਹੋਵੇ। ਪਰ ਦੀਵਾਲੀ ਮੌਕੇ ਦਾ ਇੱਕ ਦਿਨ ਹੁੰਦਾ, ਥੋੜ੍ਹੇ ਬਹੁਤ ਚਲਾ ਲੈਣ ਵਿੱਚੋਂ ਤਾਂ ਵੀ ਕੋਈ ਗੱਲ ਨਹੀਂ।
ਕਿਹੜੀਆਂ ਖਾਸ ਗੱਡੀਆਂ ਲੈ ਕੇ ਆਏ ਹੋ?
ਗੱਡੀਆਂ ਆਪਣੇ ਕੋਲ ਸਾਰੇ ਤਰ੍ਹਾਂ ਦੀਆਂ ਨੇ। ਲਗਜ਼ਰੀ ਸੈਗਮੈਂਟ ਦੇ ਵਿੱਚ ਆਡੀ, ਮਰਸੀਡੀਜ਼ ਆ, ਇੱਧਰ ਤੁਹਾਡੇ ਪਿੱਛੇ ਜਿਵੇਂ ਅਲਕਾਜ਼ਾਰ ਖੜ੍ਹੀ ਆ ਅਤੇ ਹੋਂਡਾ ਅਮੇਜ਼ ਹੋ ਗਈ, ਸਵਿਫਟ ਡਿਜ਼ਾਇਰ, ਕਰੋਲਾ ਅਲਟਿਸ, ਕਾਫੀ ਕਾਰਾਂ ਨੇ, ਵਰਨਾ ਵਰਨਾ ਸਾਰੀਆਂ ਹੈਗੀਆਂ ਇੱਧਰ, ਫੋਰਚੂਨਰ ਵਗੈਰਾ ਵੀ ਖੜ੍ਹੀਆਂ ਆਪਣੇ ਕੋਲ ਕਾਰਾਂ ਸਾਰੀਆਂ।
ਠੀਕ।
ਕਿਹੜੀ ਜਗ੍ਹਾ ਦੁਕਾਨ ਹੈਗੀ ਤੁਹਾਡੀ?
ਆਪਣੀ ਗਿੱਲ ਰੋਡ ਤੇ ਆ ਜੀ, GNE college ਦੇ ਕੋਲੇ, ਨਨਕਾਣਾ ਸਾਹਿਬ ਸਕੂਲ ਦੇ ਸਾਹਮਣੇ, ਮੇਨ ਹਾਈਵੇ ਆਪਣਾ ਮਲੇਰਕੋਟਲਾ ਵਾਲਾ, ਉਹ ਨਹਿਰ ਤੋਂ ਅੱਗੇ ਆ ਕੇ, ਨਹਿਰ ਤੋਂ ਤਕਰੀਬਨ 1 ਕਿਲੋਮੀਟਰ ਅੱਗੇ ਗਿੱਲਾਂ ਪਿੰਡ ਦੇ ਨਾਲ ਹੀ ਪੈ ਜਾਂਦਾ।
ਠੀਕ।